ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਤ ਸੰਗਤ ਜੀਓ, ਆਪ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਪਾਵਨ ਪਵਿੱਤਰ ਜੀਵਨ ਬਿਰਤਾਂਤ ਸਰਵਣ ਕਰ ਰਹੇ ਹੋ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਪਵਿੱਤਰ ਸੇਵਾ ਦੇ ਵਿੱਚ ਜੁੜੇ ਹੋਏ ਸਨ। ਗੋਇੰਦਵਾਲ ਸਾਹਿਬ ਜੀ ਵਿਖੇ ਬਾਉਲੀ ਸਾਹਿਬ ਦਾ ਕਾਰਜ ਸੰਪੰਨ ਹੋ ਚੁੱਕਿਆ ਸੀ। ਸਮਾਂ ਸੰਮਤ 1627 ਹੈ। ਇੱਕ ਦਿਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ, ਬਾਬਾ ਜੇਠਾ ਜੀ ਨੂੰ ਆਪਣੇ ਕੋਲ ਬੁਲਾ ਕੇ ਤਾਂ ਅਗਲੇਰੀਆਂ ਸੇਵਾਵਾਂ ਦੇ ਵਾਸਤੇ ਹੁਕਮ ਕੀਤਾ, ਜੋ ਵਰਤਮਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਸਿਟੀ ਹੈ, ਇਹਨਾਂ ਸਥਾਨਾਂ ਵੱਲ ਸੇਵਾ ਦੇ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਅਤੇ ਬਾਬਾ ਜੇਠਾ ਜੀ ਨੂੰ ਭੇਜਣਾ ਕੀਤਾ। ਹੁਕਮ ਕੀਤਾ ਗੁਰੂ ਅਮਰਦਾਸ ਸਾਹਿਬ ਜੀ ਨੇ ਕਿ ਉੱਥੇ ਜਾ ਕੇ ਦੋ ਸਰੋਵਰਾਂ ਦੀ ਸ਼ਨਾਖਤ ਕਰਨੀ ਹੈ। ਇੱਕ ਦਾ ਨਾਮ ਸੰਤੋਖਸਰ ਸਾਹਿਬ ਹੋਵੇਗਾ ਅਤੇ ਦੂਜੇ ਸਰੋਵਰ ਦਾ ਨਾਮ ਸਦਾਸਰ ਸਰੋਵਰ ਹੋਵੇਗਾ। ਅਤੇ ਰਚਨਾ ਦੇ ਆਧਾਰ ਤੇ ਵੀ ਜਿਸ ਵਕਤ ਬਾਬਾ ਬੁੱਢਾ ਸਾਹਿਬ ਜੀ, ਬਾਬਾ ਜੇਠਾ ਜੀ ਅਤੇ ਕੁਝ ਕੁ ਹੋਰ ਸਤਸੰਗੀ ਇਸ ਸਥਾਨ ਤੇ ਆਏ ਅਤੇ ਸਭ ਤੋਂ ਪਹਿਲੋਂ ਜਿਸ ਸਥਾਨ ਦੇ ਉੱਤੇ, ਸਤਸੰਗੀ ਜਨੋ, ਅੱਜ ਵਰਤਮਾਨ ਦੇ ਵਿੱਚ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ ਸਾਹਿਬ ਜੀ ਹੈ, ਇਸ ਸਰੋਵਰ ਦੀ ਖੁਦਵਾਈ ਦਾ ਕਾਰਜ ਆਰੰਭ ਕੀਤਾ ਅਤੇ ਇਸ ਸਥਾਨ ਦੇ ਉੱਤੇ ਵਰਤਣਯੋਗ ਜਲ ਇਕੱਤਰ ਕਰਕੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਅਤੇ ਬਾਬਾ ਜੇਠਾ ਜੀ ਦੂਜੇ ਸਰੋਵਰ ਦੀ ਸ਼ਨਾਖਤ ਵਾਸਤੇ ਤੁਰੇ। ਦੂਜੇ ਸਰੋਵਰ ਦੀ ਸ਼ਨਾਖਤ ਕਰਕੇ ਉਸ ਦੀ ਨਿਸ਼ਾਨਦੇਹੀ ਤੋਂ ਬਾਅਦ ਉਸ ਦੀ ਖੁਦਵਾਈ ਦਾ ਵੀ ਥੋੜ੍ਹਾ ਜਿਹਾ ਕਾਰਜ ਕੀਤਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦ ਫਿਰ ਦੁਬਾਰਾ ਸੇਵਾਵਾਂ ਆਰੰਭ ਕਰਨੀਆਂ ਹਨ ਤਾਂ ਥਾਂ ਦੀ ਸ਼ਨਾਖਤ ਜਲਦੀ ਹੋ ਜਾਏ। ਥੋੜ੍ਹਾ ਥੋੜ੍ਹਾ ਦੋਵਾਂ ਸਰੋਵਰਾਂ ਦੀ ਖੁਦਵਾਈ ਦਾ ਕਾਰਜ ਕੀਤਾ। ਤਾਂ ਇੰਨੇ ਕੁ ਸਮੇਂ ਬਾਅਦ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਸੁਨੇਹਾ ਗੋਇੰਦਵਾਲ ਸਾਹਿਬ ਤੋਂ ਪਹੁੰਚਿਆ ਕਿ ਬਾਬਾ ਜੇਠਾ ਜੀ ਬਾਬਾ ਬੁੱਢਾ ਸਾਹਿਬ ਜੀ ਨੂੰ ਨਾਲ ਲੈ ਕੇ, ਆਪਣੇ ਸਤਸੰਗੀ ਸੇਵਕ ਜਨਾਂ ਨੂੰ ਨਾਲ ਲੈ ਕੇ ਵਾਪਸ ਗੋਇੰਦਵਾਲ ਸਾਹਿਬ ਜੀ ਵਿਖੇ ਪਰਤੋ, ਬਹੁਤ ਜ਼ਰੂਰੀ ਹੈ। ਅਤੇ ਇਸੇ ਹੀ ਵਰ੍ਹੇ ਦੇ ਦੌਰਾਨ ਦੋ ਸਰੋਵਰਾਂ ਦੀ ਸ਼ਨਾਖਤ ਤੇ ਥੋੜ੍ਹਾ ਥੋੜ੍ਹਾ ਖੁਦਵਾਈ ਦਾ ਕਾਰਜ ਕਰਕੇ ਗੁਰੂ ਸਾਹਿਬ ਜੀ ਦੀ ਆਗਿਆ ਦੇ ਅਨੁਸਾਰ ਬਾਬਾ ਬੁੱਢਾ ਸਾਹਿਬ ਜੀ ਅਤੇ ਬਾਬਾ ਜੇਠਾ ਜੀ ਨਿਕਟਵਰਤੀ ਸਤਸੰਗੀਆਂ ਨੂੰ ਨਾਲ ਲੈ ਕੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜਾ ਪਹੁੰਚੇ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਜਾ ਕੇ ਫਿਰ ਸੇਵਾਵਾਂ ਆਰੰਭ ਕਰ ਦਿੱਤੀਆਂ। ਇਸ ਤੋਂ ਅੱਗੇ ਪ੍ਰਸੰਗ ਫਿਰ ਆਪ ਜੀ ਦੇ ਸਨਮੁਖ ਹੋਵੇਗਾ ਕਿ ਸਤਿਗੁਰੂ ਜੀ ਦਾ ਗੋਇੰਦਵਾਲ ਸਾਹਿਬ ਜੀ ਵਿਖੇ ਜਾ ਕੇ ਗੁਰਤਾ ਗੱਦੀ ਤੇ ਵਿਰਾਜਮਾਨ ਹੋਣਾ ਅਤੇ ਵਾਪਸ ਪਰਤ ਕੇ ਫਿਰ ਇਹਨਾਂ ਸਥਾਨਾਂ ਦੀ ਸੇਵਾ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਆ ਕੇ ਇਹ ਸੇਵਾਵਾਂ ਕਰਵਾਉਣੀਆਂ, ਇਹ ਆਪ ਜੀ ਅਗਲੇ ਪ੍ਰਸੰਗ ਵਿੱਚ ਸਰਵਣ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।